ਵੇਰਕਾ ਦੇ ਅਧੀਨ ਆਉਂਦੇ ਖੇਤਰ ਬਾਬਾ ਦੀਪ ਸਿੰਘ ਇਨਕਲੇਵ ਵਿਖੇ ਚੋਰੀਆਂ ਦੀ ਭਰਮਾਰ, ਲੁੱਟਾਂ ਖੋਹਾਂ 'ਚ ਵਾਧਾ, ਇਲਾਕਾ ਨਿਵਾਸੀ ਦੁਖੀ। AV Punjab News ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹੈ ਐਕਸ ਸੂਬੇਦਾਰ ਰਿਟਾਇਰਡ ਆਰਮੀ ਚੋਂ ਆ। ਮੇਰੀ ਬੇਨਤੀ ਹੈ ਕਿ ਇਸ ਕਲੋਨੀ ਦੇ ਨਜ਼ਦੀਕ ਮੇਰਾ ਵੀ ਘਰ ਹੈ ਇਸੇ ਕਲੋਨੀ ਦੇ ਅੰਦਰ।
ਕਿਹੜੀ ਜਗ੍ਹਾ ਕਲੋਨੀ ਹੈ, ਕੀ ਨਾਮ ਹੈ ਕਲੋਨੀ ਦਾ?
ਗੁਰੂ ਨਾਨਕ ਦੇਵ ਯੂਨੀਵਰਸਿਟੀ ਵੇਰਕਾ ਕਾਲਜ ਦੇ ਸਾਹਮਣੇ ਬਿਲਕੁਲ ਬਾਬਾ ਦੀਪ ਸਿੰਘ ਇਨਕਲੇਵ ਹੈ ਇਹਦਾ ਨਾਮ।
ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮਸਲਾ ਹੈ?
ਮਸਲਾ ਇਹ ਆ ਵੀ ਸਾਡੀ ਕਲੋਨੀ ਦੇ ਵਿੱਚੋਂ ਤਕਰੀਬਨ ਜਿਹੜੇ ਆ 10ਵਾਂ ਗੇਟ ਲੱਥ ਚੁੱਕਾ ਵਾ ਤੇ ਅੱਗੇ ਵੀ ਅਸੀਂ ਬੜੀ ਵੇਲਾ ਬੇਨਤੀ ਕਰ ਚੁੱਕੇ ਹਾਂ ਵੀ ਪ੍ਰਸ਼ਾਸਨ ਜਾਂ ਤੇ ਕੋਈ ਨਾ ਕੋਈ ਇੱਥੇ ਪੈਟਰੋਲਿੰਗ ਕਰੇ ਜਾਂ ਪੁਲਿਸ ਪੈਟਰੋਲਿੰਗ ਕਰੇ ਜਾਂ ਕੋਈ ਮਤਲਬ ਇਹੋ ਜਿਹੀ ਕੋਈ ਇੱਥੇ ਇੱਕ ਚੌਂਕੀ ਬਿਠਾਈ ਜਾਏ ਜਾਂ ਛੋਟੀ ਜਿਹੀ ਪੋਸਟ ਬਿਠਾਈ ਜਾਏ ਵੀ ਜਿਹੜੀ ਮਤਲਬ ਇਹ ਕਾਫੀ ਦੂਜੇ ਚੌਥੇ ਦਿਨ ਤੋਂ ਸੁਣਨ ਚ ਆਉਂਦਾ ਵਾ ਵੀ ਹਾਂ ਕਿਸੇ ਤੋਂ ਮੋਬਾਇਲ ਖੋਹ ਲਿਆ, ਕਿਸੇ ਦੇ ਕੱਪੜੇ ਪਾੜ ਤੇ, ਕਿਸੇ ਦੇ ਨੂੰ ਕੁਛ ਦਾਤਰ ਮਾਰਤਾ, ਕਿਸੇ ਨੂੰ ਕੁਛ ਹੋ ਗਿਆ, ਵੀ ਦੂਜੇ ਚੌਥੇ ਦਿਨ ਇੱਥੇ ਵਾਰਦਾਤ ਹੁੰਦੀ ਰਹਿੰਦੀ ਆ। ਇਹ ਕਰਕੇ ਸਾਡੀ ਬੇਨਤੀ ਆ ਵੀ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ ਔਰ ਇਹ ਕਲੋਨੀ ਦਾ ਜਿਹੜਾ ਹੋ ਰਿਹਾ ਨੁਕਸਾਨ ਆ ਇਹਨੂੰ ਥੋੜ੍ਹਾ ਜਿਹਾ ਬੰਦ ਕੀਤਾ ਜਾਏ।
ਇਹ ਜਿਹੜਾ ਗੇਟ ਜਿਹਾ ਲੱਥਿਆ, ਕਿੰਨਵਾਂ ਗੇਟ ਹੈ ਲੱਥਿਆ ਤੇ ਕਿੰਨੇ?
ਇਹ 10ਵਾਂ ਗੇਟ ਜੇ, ਇਹ 10ਵਾਂ ਗੇਟ ਜੇ ਜਿਹੜਾ ਮਤਲਬ ਇਸ ਕਲੋਨੀ ਦੇ ਅੰਦਰੋਂ ਲੱਥ ਗਿਆ।
ਹਾਂਜੀ।
ਕੋਈ ਵੀ ਗੇਟ ਜਿਹੜਾ ਵਾ 3 ਕੁਇੰਟਲ 2.5 ਕੁਇੰਟਲ ਤੋਂ ਘੱਟ ਨਹੀਂ ਆ। ਜੇ ਕਿਸੇ ਨੇ ਮਕਾਨ ਮਤਲਬ ਜੇ ਰਿਹਾਇਸ਼ ਨਹੀਂ ਕੀਤੀ ਉਹਨਾਂ ਦੇ ਲੱਥ ਗਏ ਆ। ਪੁਲਿਸ ਮੁਲਾਜ਼ਮ ਵੀ ਆ ਇੱਥੋਂ ਤੱਕ ਵੀ ਉਹਨਾਂ ਦੇ ਵੀ ਗੇਟ ਲੱਥ ਚੁੱਕੇ ਆ।
ਕੀ ਇਸ ਮਸਲੇ 'ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਤੁਸੀਂ?
ਪੁਲਿਸ ਕੋਲ ਵੀ ਸਾਰੇ ਮਤਲਬ ਕੋਈ ਇਹੋ ਜਿਹਾ ਜਗ੍ਹਾ ਛੱਡੀ ਨਹੀਂ ਵੀ ਜਿੱਥੇ ਕੰਪਲੇਂਟ ਨਹੀਂ ਕੀਤੀ। ਹੁਣ ਤੇ MLA ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਇਲਾਕੇ ਵੱਲ ਧਿਆਨ ਦਿੱਤਾ ਜਾਏ ਔਰ ਇਹਦੀ ਜਿਹੜੀ ਮਤਲਬ ਇੰਨਾ ਨੁਕਸਾਨ ਹੋਣ ਡਿਆ ਇਹ ਬੰਦ ਹੋਏ।
ਇਹ ਲੱਗਦਾ ਕੋਈ ਜਿਹੜੇ ਕਿ ਜਿਵੇਂ ਨਸ਼ਾ ਪੰਜਾਬ ਬੁਰਾ ਹੋ ਗਿਆ, ਉਹਦੇ ਕਰਕੇ ਜ਼ਿਆਦਾ ਹੋਣ ਲੱਗ ਪਿਆ।
ਇਹ ਤਾਂ ਸਿਰਫ ਗੱਲਾਂ ਹੀ ਆ, ਇਹ ਤਾਂ ਤੁਸੀਂ ਵੀ ਜਾਣਦੇ, ਸਾਰੇ ਅਸੀਂ ਜਾਣਦੇ ਆ ਵੀ ਨਸ਼ਾ ਕਿੰਨਾ ਕੁ ਬੰਦ ਆ। ਸ਼ਾਮਾਂ ਨੂੰ ਤੁਸੀਂ ਆ ਜਾਓ, ਕੋਈ ਵੀ ਆ ਜਾਓ, ਇੱਥੇ ਬੈਠ ਕੇ ਦੇਖ ਲਓ ਵੀ ਨਸ਼ਾ ਬੰਦ ਆ ਕਿ ਬੰਦ, ਨਸ਼ਾ ਚੱਲਦਾ ਕਿ ਨਹੀਂ ਚੱਲਦਾ। ਇਹ ਤਾਂ ਸਿਰਫ ਗੱਲਾਂ ਵਾ ਵੀ ਬੰਦ ਹੋ ਗਿਆ, ਬੰਦ ਕੁਛ ਨਹੀਂ।
ਹਲੇ ਤਾਂ ਮੰਨ ਲਓ ਕਿ ਹਲੇ ਤੱਕ ਤੇ ਜਾਣੀ ਕਿ ਗੇਟ ਹੀ ਲੱਥੇ ਹੁੰਦੇ ਆ, ਕੱਲ੍ਹ ਨੂੰ ਇਹ ਕਿਤੇ ਵਾਰਦਾਤ ਜਾਂ ਵੱਧ ਵੀ ਸਕਦੀ ਹੈ।
ਵੇਖੋ ਜੀ, ਵਹੀਕਲ ਵੀ ਇਹ ਏਰੀਏ 'ਚੋਂ ਖੋਏ ਆ, ਸੱਟਾਂ ਵੀ ਲੱਗੀਆਂ ਵਾ। ਦੂਜੇ ਚੌਥੇ ਦਿਨ ਇਹਨਾਂ ਨੇ ਮਤਲਬ ਆਪਣੇ ਫੈਕਟਰੀਆਂ ਵਾ ਸਾਡੀਆਂ ਇੱਥੇ, ਸੋਫਿਆਂ ਦੀ ਫੈਕਟਰੀ ਆ, ਹੋਰ ਗੱਤੇ ਦੀ ਫੈਕਟਰੀ ਆ, ਹੋਰ ਵੀ ਦੋ ਚਾਰ ਫੈਕਟਰੀਆਂ, ਉਹਨਾਂ ਦੇ ਜਦੋਂ ਮੁਲਾਜ਼ਮ ਕੰਮ ਕਰਕੇ ਜਾਂਦੇ, ਉਹਨਾਂ ਨੂੰ ਰਸਤੇ 'ਚੋਂ ਲੁੱਟਿਆ ਜਾਂਦਾ।
ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਇਹ ਜੋ ਹੋ ਰਿਹਾ ਜ਼ੁਲਮ, ਇਹਨੂੰ ਬੰਦ ਹੋਣਾ ਚਾਹੀਦਾ ਕਿਸੇ ਨਾ ਕਿਸੇ ਤਰ੍ਹਾਂ। ਸਰਕਾਰ ਕੀ ਨਹੀਂ ਕਰ ਸਕਦੀ, ਸਭ ਕੁਝ ਹੋ ਸਕਦਾ। ਇਹ ਹੈ ਮੈਡਮ ਨੂੰ ਖਾਸ ਕਰਕੇ ਬੇਨਤੀ ਹੈ ਵੀ ਉਹਦਾ ਏਰੀਆ ਆ, ਇਸ ਏਰੀਏ ਵਿੱਚ 5 ਵਜੇ ਤੋਂ ਬਾਅਦ ਚ ਇੱਕ ਦਿਨ ਗੇੜਾ ਮਾਰ ਕੇ ਦੇਖ ਲੈਣ ਵੀ ਕਿੰਨਾ ਅੰਧੇਰਾ ਹੁੰਦਾ ਵਾ, ਔਰ ਜਿਹੜਾ ਚੋਰ ਆ, ਇਹ ਗੇਟ ਲਾਉਣੇ ਜਾਂ ਚੋਰੀ ਕਰਨੀ ਜਾਂ ਕਿਸੇ ਨੂੰ ਲੁੱਟਣਾ ਮਾਰਨਾ ਬਹੁਤ ਹੀ ਆਸਾਨ ਹੋ ਜਾਂਦਾ, ਔਰ ਕਿੰਨੀਆਂ ਵਾਰਦਾਤਾਂ ਇੱਧਰ ਹੋ ਚੁੱਕੀਆਂ ਵਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਏਰੀਏ ਵੱਲ ਖਿਆਲ ਕੀਤਾ ਜਾਏ ਔਰ ਇਹ ਲਾਈਟਾਂ ਔਰ ਸੀਵਰ ਦਾ ਕੰਮ ਜਿਹੜਾ ਇਹ ਕਲੋਨੀ ਦਾ ਇਹ ਵੱਲਾ ਬਾਈਪਾਸ ਦੇ ਕੀਤਾ ਜਾਏ।
ਮੈਡਮ ਜੀ
ਮੈਡਮ ਜੀਵਨ ਜੋਤ ਨੂੰ ਬੇਨਤੀ ਹੈ ਸਾਡੀ।
ਜੀ ਦਿਵਾਕਰ ਸੈਣੀ ਹੈ। ਮੇਰੀ ਇਸ ਮੁਹੱਲੇ ਵਿੱਚ ਫੈਕਟਰੀ ਵੀ ਹੈ ਅਤੇ ਘਰ ਵੀ ਹੈ। ਰੋਜ਼ ਨਵੀਂ ਨਵੀਂ ਗੱਲ ਸੁਣਨ ਨੂੰ ਮਿਲਦੀ ਹੈ ਵੀ ਉਹਦਾ ਗੇਟ ਲੱਥ ਗਿਆ, ਉਹਦਾ ਗੇਟ ਲੱਥ ਗਿਆ। ਅੱਜ 10ਵਾਂ ਗੇਟ ਲੱਥ ਗਿਆ, ਜੋ ਕਿ ਸ਼ਮਸ਼ਾਨ ਘਾਟ ਦਾ ਗੇਟ ਆ। ਜਿਹੜੇ ਬੰਦੇ ਨੂੰ ਇਹ ਨਹੀਂ ਸ਼ਰਮ ਹੈਗੀ ਮੈਂ ਸ਼ਮਸ਼ਾਨ ਘਾਟ ਦਾ ਗੇਟ ਲਾਹੁਣ ਡਿਆ, ਉਹ ਬੰਦਾ ਕਿੱਥੇ ਮਰੇਗਾ ਜਾ ਕੇ ਦੱਸੋ। ਕੋਈ ਸੇਫਟੀ ਨਹੀਂ ਹੈਗੀ ਇੱਥੇ। ਰੋਜ਼ ਆਪਣੇ ਕੋਲ ਦੋ ਚਾਰ ਮੁਲਾਜ਼ਮ ਆਉਂਦੇ ਆ, ਆ ਕੇ ਆਪਣੀ ਵੇਂਹਦੇ, ਕੈਮਰੇ ਵੇਂਹਦੇ ਆ, ਪਰ ਬੰਦਾ ਅਜੇ ਤੱਕ ਕੋਈ ਨਹੀਂ ਫੜਿਆ। ਕਦੀ ਕਿਸੇ ਦਾ ਮੋਬਾਈਲ ਖੋਹਿਆ ਜਾਂਦਾ, ਕਦੀ ਕਿਸੇ ਦਾ ਸਾਈਕਲ ਖੋਹ ਕੇ ਲੈ ਜਾਂਦੇ ਆ, ਕਦੀ ਕਿਸੇ ਦਾ ਮੋਟਰਸਾਈਕਲ ਖੋਹ ਕੇ ਲੈ ਜਾਂਦੇ ਆ। ਮਤਲਬ ਜੇ ਬੰਦਾ ਇੱਥੇ ਰਹਿ ਕੇ ਪੁਲਿਸ ਵਾਲੇ ਨਹੀਂ ਸਾਡੀ ਸੇਫਟੀ ਕਰਨਗੇ ਤਾਂ ਕੌਣ ਕਰੇਗਾ? ਪ੍ਰਸ਼ਾਸਨ ਦੇ ਸਿਰ 'ਤੇ ਕੋਈ ਅਸਰ ਨਹੀਂ ਹੈਗਾ। ਕੰਪਲੇਨ ਦੇਣ ਜਾਈਦਾ, 10 ਬੰਦੇ ਕੰਪਲੇਨ ਦੇ ਕੇ ਆਉਂਦੇ ਆ, ਉਸੇ ਵੇਲੇ ਆ ਜਾਂਦੇ ਆ, ਪਰ ਬੰਦੇ ਦੀ ਕੋਈ ਪਕੜ ਨਹੀਂ ਕੀਤੀ ਜਾਣੇ ਅਜੇ ਤੱਕ। ਬੇਨਤੀ ਇਹੋ ਹੀ ਆ ਪ੍ਰਸ਼ਾਸਨ ਨੂੰ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ। ਅਸੀਂ ਇੱਥੇ ਬੱਚੇ, ਛੋਟੇ ਛੋਟੇ ਬੱਚੇ ਲੈ ਕੇ ਬੈਠੇ ਹਾਂ ਘਰਾਂ ਦੇ ਵਿੱਚ। ਜੇ ਘਰਾਂ ਦੇ ਗੇਟ ਲੱਥਣਗੇ ਤਾਂ ਆਪਾਂ ਕਿੱਥੇ ਜਾਵਾਂਗੇ? ਇਸ ਤੋਂ ਵੱਧ ਕੀ ਸੇਫਟੀ ਦੱਸੋ?
ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜਾਂਦਾ?
ਪੁਲਿਸ ਵੱਲੋਂ ਸਾਨੂੰ ਆਸ ਹੀ ਨਹੀਂ ਜੀ ਕੋਈ। ਪੁਲਿਸ ਕੋਲ ਜਾਈਦਾ, ਰਿਪੋਰਟ ਦਰਜ ਕਰਾ ਕੇ ਆ ਜਾਈਦਾ, ਅਜੇ ਤੱਕ ਕੋਈ ਬੰਦਾ ਹੀ ਨਹੀਂ ਫੜਿਆ ਉਹਨਾਂ ਨੇ। ਰੋਜ਼ ਨਵੇਂ ਤੋਂ ਨਵਾਂ, ਕਦੀ ਮੰਦਰ ਦਾ ਗੇਟ ਲੱਥ ਜਾਂਦਾ, ਕਦੀ ਫੈਕਟਰੀ ਦਾ ਗੇਟ ਲੱਥ ਜਾਂਦਾ, ਕਦੀ ਸ਼ਮਸ਼ਾਨ ਘਾਟ ਦਾ ਲੱਥ ਜਾਂਦਾ।
ਕਾਲਜ ਦਾ ਲੱਥ ਗਿਆ।
ਅਤੇ ਜੇ ਗੇਟ ਹੀ ਘਰਾਂ ਦੇ ਲੱਥੀ ਜਾਣਗੇ ਤਾਂ ਹੋਰ ਇਸ ਤੋਂ ਵੱਧ ਕੀ ਸੇਫਟੀ ਆ? ਬੰਦਾ ਗੇਟ ਸੇਫਟੀ ਵਾਸਤੇ ਲਾਉਂਦਾ ਵਾ ਵੀ ਭਾਰਾ ਗੇਟ ਲਾਵਾਂਗੇ, ਕੱਲ੍ਹ ਨੂੰ ਕੋਈ ਟੱਪੇਗਾ ਨਹੀਂ, ਇੱਦਾਂ ਨਹੀਂ। ਅਗਲੇ ਆਉਂਦੇ ਆ, ਕਟਰ ਮਾਰ ਕੇ ਗੇਟ ਲਾ ਕੇ ਗਾਂਹ ਜਾਂਦੇ ਆ। ਹੋਰ ਇਸ ਤੋਂ ਵੱਧ ਕੀ ਸੇਫਟੀ ਲਵਾਂਗੇ ਆਪਾਂ ਦੱਸੋ ਤੁਸੀਂ? ਆਪਾਂ ਨੂੰ ਇਹੋ ਹੀ ਆ।
ਅਗਰ ਕੱਲ੍ਹ ਨੂੰ ਇਹ ਸੁੰਨਸਾਨ ਏਰੀਆ ਹੈਗਾ, ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੁੰਦੀ ਬਹੁਤ।
ਭਾਜੀ ਹੋ ਗਈਆਂ ਵਾਰਦਾਤਾਂ ਪਹਿਲਾਂ ਬਹੁਤ ਹੋ ਚੁੱਕੀਆਂ ਇੱਥੇ, ਸਾਰੀਆਂ FIR ਹੋਈਆਂ ਉੱਥੇ। ਪੁਲਿਸ ਦੇ ਸਿਰ 'ਤੇ ਕੋਈ ਅਸਰ ਹੀ ਨਹੀਂ ਹੈਗਾ।
ਕਿਹਦੀ ਨਾਕਾਮੀ ਸਮਝਦੇ ਹੋ? ਨਾਕਾਮੀ ਕਿਹਦੀ ਸਮਝਦੇ ਹੋ?
ਨਾ ਗਾ ਵੀ ਪ੍ਰਸ਼ਾਸਨ ਕੋਈ ਸਾਥ ਹੀ ਨਹੀਂ ਦੇਣ ਡਿਆ।
ਅੱਗੇ PCR ਚੱਕਰ ਮਾਰਦਾ, ਹੁਣ ਨਹੀਂ ਮਾਰਦਾ।
PCR ਵਾਲੇ ਪਹਿਲਾਂ ਆਉਂਦੇ ਸੀ, ਹੁਣ ਉਹ ਵੀ ਨਹੀਂ ਆਉਂਦੇ। ਆਪਾਂ ਨੂੰ ਬੇਨਤੀ ਇਹੋ ਹੀ ਆ ਵੀ ਆਪਣਾ ਮਸਲਾ ਹੱਲ ਕੀਤਾ ਜਾਵੇ। ਛੋਟੇ ਛੋਟੇ ਬੱਚੇ, ਸਾਰੇ ਪਰਿਵਾਰ ਵਾਲੇ ਇੱਥੇ ਬੰਦੇ, ਐਵੇਂ ਨੁਕਸਾਨ ਜ਼ਿਆਦਾ ਹੋ ਜਾਏਗਾ ਕਿਸੇ ਦਾ, ਅਤੇ ਆਪਾਂ ਕਹਿੰਦੇ ਨੁਕਸਾਨ ਤੋਂ ਬਚੀਏ ਆਪਾਂ। ਬਾਕੀ ਆਪਾਂ ਇਹੋ ਮੰਗ ਕਰਾਂਗੇ ਵੀ ਬੰਦੇ ਨੇ 10ਵਾਂ ਗੇਟ ਲਾ ਲਿਆ ਹੈ, ਬੰਦੇ ਕੋਈ
ਕੀ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗਦੇ?
ਅਜੇ ਤੱਕ ਫੜੇ ਨਹੀਂ ਗਏ।
ਅਜੇ ਤੱਕ ਕੋਈ ਫੜਿਆ ਨਹੀਂ ਗਿਆ। ਆਪਣੀ ਮੰਗ ਇਹੋ ਹੀ ਆ ਵੀ ਪੁਲਿਸ ਵਾਲਿਆਂ ਨੂੰ ਵੀ ਜਿਹੜਾ ਵੀ ਬੰਦਾ ਹੈਗਾ ਮਾਸਟਰ ਮਾਈਂਡ ਬੰਦਾ, ਉਹਨੂੰ ਫੜੋ ਅਤੇ ਜੋ ਕਾਰਵਾਈ ਉਹ 'ਤੇ ਕਰਨੀ ਕਰੋ।
2 ਮਹੀਨੇ ਦੇ ਅੰਦਰ ਅੰਦਰ ਗੇਟ।